ਇਹ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ, ਇਹਨਾਂ ਦਾ ਕੀ ਕਰੀਏ ਦੱਸੋ ਹੁਣ? ਇਹ ਲੀਡਰਾਂ ਦੇ ਜਵਾਕਾਂ ਦਾ ਇੱਕ ਪੰਗਾ ਹੈ। ਆਪਾਂ ਤਾਂ ਆਮ ਘਰਾਂ ਦੇ ਮੁੰਡੇ ਆ, ਇੱਧਰਲਾ ਕੰਮ ਨਹੀਂ ਚੱਲਿਆ, ਇੱਧਰਲਾ ਚਲਾ ਲਾਂਗੇ, ਕੁਝ ਹੋਰ ਕਰ ਲਾਂਗੇ, ਹੋਰ ਕਰ ਲਾਂਗੇ, ਕੋਈ ਨਾ ਕੋਈ ਕਿਤੇ ਨਾ ਕਿਤੇ ਜੁਗਾੜ ਫਿੱਟ ਕਰ ਲਾਂਗੇ। ਇਹ ਲੀਡਰਾਂ ਦੇ ਜਵਾਕਾਂ ਨੂੰ ਰਾਜਨੀਤੀ ਤੋਂ ਬਿਨਾਂ ਹੋਰ ਕੋਈ ਕੰਮ ਆਉਂਦਾ ਹੀ ਨਹੀਂ। ਹੁਣ ਸਾਰੇ ਵਿਹਲੇ ਹੋ ਗਏ, ਹੁਣ ਬੇਰੁਜ਼ਗਾਰ ਨੇ ਸਾਰੇ। ਹੱਦ ਹੈ ਯਾਰ, ਕਿੰਨਾ ਚਿਰ ਖਾਈ ਜਾਓਗੇ ਲੋਕਾਂ ਨੂੰ ਤੁਸੀਂ ਯਾਰ? ਕੋਈ ਤਾਂ ਹੱਦ ਹੁੰਦੀ ਹੋਊ ਕਿ ਚਲੋ ਜੀ ਹੁਣ ਮੈਂ ਮੈਨੂੰ ਬਹੁਤ ਹੈ, ਥੋੜੇ ਲੋਕਾਂ ਦਾ ਕਰ ਲਈਏ। ਨਾ, ਲੋਕਾਂ ਬਾਰੇ ਨਹੀਂ ਸੋਚਣਾ ਕਦੇ। ਕੋਈ ਇੰਡਸਟਰੀਅਲ ਪਾਲਿਸੀ ਨੋ, ਐਜੂਕੇਸ਼ਨ ਦੀ ਪਾਲਿਸੀ ਨੋ, ਐਗਰੀਕਲਚਰ ਪਾਲਿਸੀ ਨਾ, ਕੋਈ ਪਾਲਿਸੀ, ਟਰਾਂਸਪੋਰਟ ਦੀ ਪਾਲਿਸੀ ਨੋ। ਪਤਾ ਹੀ ਨਹੀਂ ਜਦੋਂ ਲੋਕਾਂ ਦੀਆਂ ਮੁਸੀਬਤਾਂ ਦੇ ਨਹੀਂ ਪਤਾ ਜੀ। ਹੁਣ ਜਿਹੜੇ ਡਾਕਟਰ ਨੂੰ ਬਿਮਾਰੀ ਦੇ ਨਹੀਂ ਪਤਾ, ਉਹ ਕਿਵੇਂ ਇਲਾਜ ਕਰ ਦੂਗਾ ਜੀ? ਆਪਾਂ ਉਹਨਾਂ ਡਾਕਟਰਾਂ ਕੋਲੇ ਜਾਈਏ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਬਿਮਾਰੀ ਕੇ ਦਾ ਇਲਾਜ ਕਿਵੇਂ ਕਰੀਦਾ ਹੁੰਦਾ। ਪਿਛਲੇ ਦੋ ਸਾਲ ਤੋਂ ਜੋ ਤੁਸੀਂ ਸਾਡੇ ਤੇ ਜ਼ਿੰਮੇਵਾਰੀ ਲਾਈ ਹੈ, ਅਸੀਂ ਹਰ ਰੋਜ਼ ਲੱਭ ਲੱਭ ਕੇ ਫਾਈਲਾਂ ਲਿਆਉਂਦੇ ਆ ਕਿ ਆਹ ਫਾਈਲ ਕੱਢੋ, ਇਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦਾ, ਕਿੰਨੇ ਸਾਲਾਂ ਦੀ ਦੱਬੀ ਪਈ ਹੈ, ਇਹ ਫਾਈਲ ਕੱਢੋ। ਚਲੋ ਲੋਕਾਂ ਕੋਲੇ ਚੱਲੀਏ, ਚਲੋ ਵਪਾਰੀਆਂ ਕੋਲੇ ਚੱਲੀਏ। ਛੋਟੀਆਂ ਛੋਟੀਆਂ ਮੰਗਾਂ, ਕਿੱਡੀਆਂ ਮੰਗਾਂ, ਕਾਹਦੀ ਇੰਡਸਟਰੀਅਲ ਪਾਲਿਸੀ ਕੀ ਹੈ? ਮੈਂ ਇੰਡਸਟਰੀਅਲ ਪਾਲਿਸੀ ਨੂੰ ਬਹੁਤ ਸੌਖੀ ਕਰ ਰਿਹਾ। ਸਿੱਧਾ ਜਿਹਾ ਕੰਮ ਹੈ, ਤੁਸੀਂ ਕੰਮ ਕਰਨਾ ਹੈ, ਰੈਵਨਿਊ ਦੇਣਾ ਹੈ। ਤੁਸੀਂ ਕੰਮ ਕਰਨ ਵਾਸਤੇ ਤੁਹਾਨੂੰ ਲੋਕ ਚਾਹੀਦੇ ਹੈ, ਲੋਕਾਂ ਨੂੰ ਰੋਜ਼ਗਾਰ ਚਾਹੀਦਾ ਹੈ। ਮੈਂ ਲੋਕ ਤੁਹਾਨੂੰ ਪ੍ਰੋਵਾਈਡ ਕਰਾਵਾਂ, ਪੜ੍ਹੇ ਲਿਖੇ ਮੁੰਡੇ ਕੁੜੀਆਂ, ਉਹਨਾਂ ਦੀ ਡਿਗਰੀ ਮੁਤਾਬਕ ਤੁਸੀਂ ਉਹਨਾਂ ਨੂੰ ਆਪਦੀ ਫੈਕਟਰੀ 'ਚ ਕੰਮ ਦਿਓ, ਮੈਨੂੰ ਰੈਵਨਿਊ ਦਿਓ। ਉਸ ਰੈਵਨਿਊ ਰੈਵਨਿਊ ਨਾਲ ਮੈਂ ਲੋਕਾਂ ਨੂੰ ਸਕੂਲ ਦੇਵਾਂ, ਮੈਂ ਲੋਕਾਂ ਨੂੰ ਹਸਪਤਾਲ ਦੇਵਾਂ, ਮੈਂ ਲੋਕਾਂ ਨੂੰ ਸੜਕਾਂ ਦੇਵਾਂ, ਮੈਂ ਬਿਜਲੀ ਫ੍ਰੀ ਦੇਵਾਂ, ਮੈਂ ਇਨਫਰਾਸਟ੍ਰਕਚਰ ਦੇਵਾਂ। ਆ ਐਂਟੀ ਕਲੌਕ ਸਰਕਲ ਹੈ ਇੱਕ ਬਸ। ਇਹਨਾਂ ਨੇ ਕੀ ਕੀਤਾ? ਇੰਡਸਟਰੀ ਨੂੰ ਆਪਦੇ ਕੋਲੇ ਬੁਲਾ ਲਿਆ, ਲੋਕਾਂ ਨੂੰ ਪਰਾਂ ਛੱਡਤਾ। ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਜਨਤਾ ਭਿਖਾਰੀ। ਆਪ ਹੀ ਜਦੋਂ ਵਪਾਰੀ ਬਣ ਗਏ, ਤੁਸੀਂ ਮੈਨੂੰ ਦੱਸੋ, ਜੇ ਮੁੱਖ ਮੰਤਰੀ ਦੇ ਆਪਦੇ ਪ੍ਰਾਈਵੇਟ ਸਕੂਲ ਹੋਣਗੇ, ਉਹ ਕਿਉਂ ਚੱਲਣ ਦੇਊਗਾ ਵੀ ਸਰਕਾਰੀ ਸਕੂਲਾਂ ਨੂੰ? ਕਿਉਂ ਉਹ ਚਾਹੂਗਾ ਵੀ ਸਰਕਾਰੀ ਸਕੂਲ ਵਧੀਆ ਬਣ ਜਾਣ? ਉਹ ਕਹੂਗਾ ਪ੍ਰਾਈਵੇਟ ਮੇਰੇ ਮੇਰੇ ਵਾਲਿਆਂ ਚ ਆਉਣ। ਜੇ ਕਿਸੇ ਮੁੱਖ ਮੰਤਰੀ ਦੀਆਂ ਆਪਦੀਆਂ ਬੱਸਾਂ ਹੋਣਗੀਆਂ, ਉਹ ਕਿਉਂ ਚਲਾਊਗਾ ਵੀ ਸਰਕਾਰੀ? ਉਹ ਤਾਂ ਸਰਕਾਰੀ ਬੱਸਾਂ ਨੂੰ ਉਹਦੇ ਟਾਈਮ ਐਸੇ ਸੈੱਟ ਕਰੂਗਾ ਕਿ ਮੇਰੇ ਵਾਲੀਆਂ ਭਰੀਆਂ ਰਹਿਣ, ਬਾਕੀ ਖਾਲੀ ਜਾਈ ਜਾਣ, ਮੈਂ ਕੀ ਲੈਣਾ ਹੈ? That's called conflict of interest. ਇਹੀ ਕਰਦੇ ਰਹੇ ਹੁਣ ਤੱਕ ਸਾਰੇ ਵਪਾਰ ਇਹਨਾਂ ਦੇ। ਜੋ ਦਿਖਦਾ ਕਿਤੇ ਕਿ ਕੋਈ ਕੋਈ ਵਪਾਰੀ ਕਾਮਯਾਬ ਹੋ ਗਿਆ, ਲਿਆ ਵੀ ਆ ਜਾਏ, ਬੁਲਾਓ ਇਹਨੂੰ, ਹਾਂ ਵੀ ਸਾਨੂੰ ਕਿੰਨੇ ਦਿਨ ਦੱਸੋ। ਕਿਸੇ ਬ੍ਰੈਡ ਵਾਲੀ ਫੈਕਟਰੀ 'ਚ ਖੜ ਗਏ, ਉਹਨੂੰ ਤਾਂ ਬ੍ਰੈਡ 'ਚ ਹਿੱਸਾ ਪਾ ਲਿਆ।
ਕਿਸੇ ਟਰੈਕਟਰਾਂ ਵਾਲੀ ਫੈਕਟਰੀ 'ਚ ਖੜ ਕੇ ਦੋ ਟਰੈਕਟਰ ਲੈ ਗਏ, ਬਾਹੀ ਕੰਮ ਚੱਲਦਾ ਰਿਹਾ ਇਹਨਾਂ ਦਾ। ਆਹ ਦੇ ਦਿਓ ਜੀ ਕਾਕਾ ਜੀ, ਗੱਡੀ 'ਚ ਪੈਕ ਕਰਕੇ ਧਰ ਦਿਓ ਜੀ। ਕੀ ਕਰੇ ਅਗਲਾ? ਮੁੱਖ ਮੰਤਰੀ ਆ ਬਈ, ਪਰ ਮੂਹਰੋਂ ਅਗਲਾ ਡਰਦਾ ਵਪਾਰੀ। ਇਹ ਕੰਮ ਨਹੀਂ ਹੈਗਾ ਹੁਣ, ਹੁਣ ਬਿਲਕੁਲ ਇਹ ਕੰਮ ਨਹੀਂ ਹੈਗਾ। ਆਰਾਮ ਨਾਲ ਬੇਖੌਫ ਹੋ ਕੇ ਕੰਮ ਕਰੋ। ਮੈਥੋਂ ਦੋ ਯੂਨਿਟਾਂ ਦੀ ਪਰਮਿਸ਼ਨ ਲੈਣ ਆਉਂਗੇ, ਚਾਰ ਦੀ ਦੇਵਾਂਗਾ, ਪਰ ਨਾਲ ਇੱਕ ਸ਼ਰਤ ਰੱਖੂਗਾ ਕਿ ਪੰਜ ਸੌ ਦੀ ਬਜਾਏ ਛੇ ਸੌ ਸੱਤ ਸੌ ਮੁੰਡੇ ਕੁੜੀਆਂ ਨੂੰ ਕੰਮ ਦੇ ਦਿਓ, ਰੋਜ਼ਗਾਰ ਦੇ ਦਿਓ। ਮੈਨੂੰ ਕੋਈ ਹੋਰ ਤੇ ਕੁਝ ਨਹੀਂ ਚਾਹੀਦਾ ਤੁਹਾਡੇ ਕੋਲੋਂ। ਤੁਸੀਂ ਪਹਿਲਾਂ ਹੀ ਆਲਰੇਡੀ ਬਹੁਤ ਪੇ ਕਰ ਰਹੇ ਹੋ। ਮਜ਼ਾਕ ਬਣਾ ਕੇ ਰੱਖਤਾ ਇਹਨਾਂ ਨੇ ਦੇਸ਼ ਦਾ। ਅਸੀਂ Punjabi ਪੂਰੀ ਦੁਨੀਆ 'ਚ ਕਾਮਯਾਬ ਆ, Punjab 'ਚ ਫੇਲ ਆ। ਕਿਉਂ ਬਈ? ਕਿਉਂਕਿ ਉੱਥੇ ਮਾਹੌਲ ਮਿਲਦਾ ਹੈ, ਉੱਥੇ ਸਰਕਾਰਾਂ ਸਪੋਰਟ ਕਰਦੀਆਂ ਨੇ ਕੰਮ ਨੂੰ। ਬਿਜ਼ਨਸ ਕਰਨਾ ਹੈ, ਸਰਕਾਰ ਸਪੋਰਟ ਕਰਦੀ ਹੈ। ਇੱਥੇ ਸਰਕਾਰਾਂ ਖੋਹਦੀਆਂ ਨੇ, ਤੂੰ ਕੰਮ ਕਿਵੇਂ ਕਰ ਲਿਆ ਸ਼ੁਰੂ, ਦੇ ਇੱਧਰ ਸਾਡਾ ਹਿੱਸਾ ਕੱਢ। ਇਹ ਹਿੱਸੇ ਪੱਤੀ ਵਾਲਾ ਕੰਮ ਖਤਮ ਹੋ ਗਿਆ ਹੁਣ। ਤਾਈਓ ਤਾਂ ਹੁਣ ਫਿਰਦੇ ਨੇ Punjab ਬਚਾਓ। ਲੈ ਦੱਸੋ, ਓਏ ਉਹਨਾਂ ਤੋਂ ਤਾਂ ਬਚਾਇਆ Punjab ਯਾਰ ਹੋਣਾ ਜੇ, ਹੁਣ ਫੇਰ ਤੁਰ ਪਏ ਕਹਿੰਦੇ Punjab ਬਚਾਓ। ਕੀ ਤੋਂ ਬਚਾਈਏ ਭਾਈ? ਤੁਸੀਂ ਤਾਂ ਮਾਂਜਿਆ Punjab.